ਕੀ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਧਰਨਾ ਭਗਵੰਤ ਮਾਨ ਨੇ ਲਗਵਾਇਆ ਸੀ? ਕੀ 2024 ਦੀਆਂ ਲੋਕ ਸਭਾ ਚੋਣਾਂ ਜਿੱਤਣ ਲਈ ਇਹ ਸਾਰਾ ਕੁਝ ਕੀਤਾ ਗਿਆ ਸੀ? ਵੱਡੇ ਖੁਲਾਸੇ ਹੋਏ ਨੇ। ਖੁਲਾਸੇ ਵੀ ਕਿਸੇ ਛੋਟੇ-ਮੋਟੇ ਬੰਦੇ ਨੇ ਨਹੀਂ ਕੀਤੇ। ਇਹਦੇ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਦੇਣੀ ਆ, ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼ੰਭੂ ਤੇ ਖਨੌਰੀ ਬਾਰਡਰ ਤੋਂ ਜਿਸ ਤਰ੍ਹਾਂ ਨਾਲ ਭਗਵੰਤ ਮਾਨ ਸਰਕਾਰ ਨੇ ਧੋਖੇ ਨਾਲ ਗੈਰ ਇਖਲਾਕੀ ਕਾਰਵਾਈ ਕਰਦਿਆਂ ਹੋਇਆਂ ਕਿਸਾਨਾਂ ਨੂੰ ਬੁਲਾ ਕੇ ਡਿਟੇਨ ਕੀਤਾ ਤੇ ਮੋਰਚੇ ਚੁਕਵਾਏ, ਉਸ ਤੋਂ ਬਾਅਦ ਕਈ ਸਵਾਲ ਉੱਠ ਰਹੇ ਨੇ। ਇੱਕ ਸਵਾਲ ਇਹ ਉੱਠਿਆ ਕਿ ਇਹ ਧਰਨਾ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਲਗਵਾਇਆ ਸੀ, ਇਹ ਧਰਨਾ ਹੀ ਆਮ ਆਦਮੀ ਪਾਰਟੀ ਦੀ ਕਾਢ ਸੀ। ਇਸ ਦੇ ਵਿੱਚ ਕੌਣ ਮਿਲਿਆ ਸੀ, ਕਿਹਦੀ ਮਿਲੀ ਭੁਗਤ ਸੀ, ਇਹਦੇ ਬਾਰੇ ਗੱਲਾਂ ਅਲੱਗਾ ਨੇਗੀਆਂ। ਪਰ ਵੱਡਾ ਖੁਲਾਸਾ ਹੋਇਆ। ਉਹ ਖੁਲਾਸਾ ਕਿਸੇ ਹੋਰ ਨੇ ਨਹੀਂ ਕੀਤਾ, ਸਗੋਂ ਪੰਜਾਬ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕੀਤਾ ਹੈ। ਹੁਣ ਖੁਲਾਸਾ ਕੀ ਹੈ? ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ 24 ਦੀਆਂ ਚੋਣਾਂ ਜਿੱਤਣ ਦੇ ਲਈ ਇਹ ਸਾਰਾ ਕੁਝ ਕੀਤਾ ਗਿਆ ਸੀ। ਆਪਾਂ ਪ੍ਰਤਾਪ ਸਿੰਘ ਬਾਜਵਾ ਨੂੰ ਸੁਣਦੇ ਹਾਂ ਤੇ ਅਗਲੀ ਗੱਲ ਫੇਰ ਕਰਦੇ ਹਾਂ।
ਜੇ ਰੋਕਿਆ ਗਿਆ, ਅੱਛਾ, ਇਹਦੇ ਨਾਲ ਅਸੀਂ ਇਹ ਵੀ ਗੱਲ ਕਲੈਰੀਫਾਈ ਕਰਨਾ ਚਾਹੁੰਦੇ ਹਾਂ। ਬਹੁਤ ਸਾਰੇ ਕਿਸਾਨ ਲੀਡਰਸ ਨੇ ਵੀ ਗੱਲ ਕਹੀ ਕਿ ਅਸੀਂ ਬਕਾਇਦਾ ਤੌਰ ਪੇਸ਼ਕਸ਼ ਰੱਖੀ ਸੀ ਗਵਰਨਮੈਂਟ ਆਫ ਪੰਜਾਬ ਤੇ ਮਾਨ ਸਾਹਿਬ ਕਿ ਮਾਨ ਸਾਹਿਬ, ਅਸੀਂ ਸਾਈਡਾਂ ਤੇ ਬਹਿ ਜਾਂਦੇ, ਤੁਸੀਂ ਆਪਣੀ ਟ੍ਰੈਫਿਕ ਚਲਾਓ ਸੋ that ਕਾਰੋਬਾਰ ਦਾ ਇਹਦਾ ਨੁਕਸਾਨ ਨਾ ਹੋਵੇ। ਅਸੀਂ ਇਹ ਕਲੈਰੀਫਾਈ ਕਰਨਾ ਚਾਹੁੰਦੇ ਹਾਂ ਆਪਣੀ ਪਾਰਟੀ ਦਾ ਕਲੀਅਰ ਸਟੈਂਡ। ਅਸੀਂ ਨਹੀਂ ਚਾਹੁੰਦੇ ਕੋਈ ਪੰਜਾਬ ਦੀ ਸੜਕ ਰੋਕੀ ਜਾਏ, ਅਸੀਂ ਨਹੀਂ ਚਾਹੁੰਦੇ ਪੰਜਾਬ ਦਾ ਕੋਈ ਰੇਲਵੇ ਟਰੈਕ ਰੋਕਿਆ ਜਾਏ, ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਾਰੋਬਾਰ ਤੇ ਬਿਜ਼ਨਸ ਨੂੰ ਕੋਈ ਨੁਕਸਾਨ ਪਹੁੰਚੇ। ਸਾਡੀ ਸਾਰੀ ਸਹਾਨੁਭੂਤੀ ਪੰਜਾਬ ਦੀ ਇੰਡਸਟਰੀ ਨਾਲ ਹੈ, ਸਾਡੇ ਵਪਾਰੀ ਵੀਰਾਂ ਨਾਲ ਹੈ, ਹੋਟਲਾਂ ਵਾਲਿਆਂ ਨਾਲ ਹੈ ਤੇ ਕਮਿਊਟਰਸ ਨਾਲ ਹੈ, ਜਿਨ੍ਹਾਂ ਨੂੰ ਡੇਢ ਡੇਢ ਦੋ ਦੋ ਘੰਟੇ ਗੱਡੀਆਂ ਨੂੰ ਘੁਮਾ ਕੇ ਵਾਇਆ ਚੰਡੀਗੜ੍ਹ ਤੇ ਖੱਜਲ ਖਰਾਬ ਹੋਣਾ ਪੈਂਦਾ। ਸਾਡਾ ਇਹ ਕਹਿਣਾ ਹੈ ਕਿ ਪਾਰਲੀਮੈਂਟ ਦੀ ਇਲੈਕਸ਼ਨ ਦੌਰਾਨ ਇਹ ਜਿਹੜੇ ਧਰਨੇ ਨੇ, ਡਾਇਰੈਕਟ ਇਨਡਾਇਰੈਕਟ ਢੰਗ ਦੇ ਨਾਲ ਭਗਵੰਤ ਮਾਨ ਦਾ ਵੱਡਾ ਰੋਲ ਲੁਆਉਣ ਦੇ ਵਿੱਚ। ਹੁਣ ਇਹ ਜਿਹੜਾ ਆਲ ਆਫ ਅ ਸਡਨ ਇਹ ਕੰਮ ਕੀਤਾ ਗਿਆ, ਇਹ ਪੰਜਾਬ ਦੇ ਕਿਰਦਾਰ ਦੇ ਖਿਲਾਫ। ਪੰਜਾਬੀਆਂ ਨੇ ਕਦੀ ਕਿਸੇ ਨੂੰ ਘਰ ਸੱਦ ਕੇ ਉਹਦੇ ਨਾਲ ਧਰੋਹ ਨਹੀਂ ਕਮਾਇਆ। ਵੱਡੇ ਤੋਂ ਵੱਡਾ ਤੁਹਾਡਾ ਵਿਰੋਧੀ ਵੀ, ਤੁਹਾਡਾ ਦੁਸ਼ਮਣ ਵੀ ਜੇ ਤੁਹਾਡੀ ਸ਼ਰਨ 'ਚ ਜਾਂ ਘਰ ਆ ਜਾਂਦਾ ਤੇ ਹਮੇਸ਼ਾ ਪੰਜਾਬੀਆਂ ਨੇ ਉਹਨੂੰ ਡਿਫੈਂਡ ਕੀਤਾ। ਤੁਸੀਂ ਘਰ ਬੁਲਾਉਂਦੇ ਹੋ, ਸੱਦਾ ਦਿੰਦੇ ਹੋ, ਉਹਨਾਂ ਨੂੰ ਡਿਟੇਨ ਕਰਦੇ ਹੋ ਤੇ ਕਈ ਦਿਨ ਪਹਿਲਾਂ ਤੁਸੀਂ ਤਿਆਰੀਆਂ ਕਰਕੇ ਹਜ਼ਾਰਾਂ ਲੋਕ ਘੱਲ ਕੇ ਬਾਰਡਰਸ ਕਲੀਅਰ ਕਰਾਂਦਾ। ਬਾਰਡਰ ਕਲੀਅਰ, ਜਿਹੜੀ ਕੋਈ ਸਾਫ਼ ਸੁਥਰੀ ਸਰਕਾਰ ਹੁੰਦੀ, ਮਜ਼ਬੂਤ ਸਰਕਾਰ ਹੁੰਦੀ ਹੈ, ਓਨੈਸਟੀ ਵਾਲੀ ਸਰਕਾਰ ਹੁੰਦੀ, ਉੱਥੋਂ ਦਾ ਚੀਫ ਮਿਨਿਸਟਰ ਸਾਫ਼ ਤੌਰ ਕਹਿਣਾ ਚਾਹੀਦਾ ਸੀ, ਮੈਂ ਸੜਕਾਂ ਤੁਹਾਡੇ ਕੋਲ ਖਾਲੀ ਕਰਾ। ਇਹ ਸੜਕਾਂ 400 ਦਿਨ ਪਹਿਲੇ ਵੀ ਖਾਲੀ ਹੋ ਸਕਦੀ। ਸਾਡਾ ਕਹਿਣ ਦਾ ਮਕਸਦ ਇਹ ਹੈ, ਇਹ ਬਕਾਇਦਾ ਤੌਰ ਇਸ ਪ੍ਰੈਜ਼ੈਂਟ ਸਰਕਾਰ ਤੇ ਭਗਵੰਤ ਮਾਨ ਦਾ ਸ਼ਡਯੰਤਰ ਹੈ, ਜਿਹਨੇ ਪਹਿਲੇ ਕਿਸਾਨਾਂ ਤੋਂ ਇਹ ਜਿਹੜਾ ਜੋ ਕੁਝ ਹੋਇਆ ਇਹਦੇ ਵਾਸਤੇ ਰਿਸਪੌਂਸਿਬਲ ਨੇ। ਹੁਣ ਵਪਾਰੀਆਂ ਨੂੰ ਤੇ ਜਿਹੜੇ ਬਿਜ਼ਨਸਮੈਨ ਨੇ ਉਹਨਾਂ ਦੀ ਸਹਾਨੁਭੂਤੀ ਲੈਣ ਵਾਸਤੇ, ਕਿਉਂਕਿ ਕੇਜਰੀਵਾਲ ਸਾਹਿਬ ਤਰਲੋ ਮੱਛੀ, ਇਹ ਵਿਪਾਸਨਾ ਵਾਸਤੇ ਨਹੀਂ ਆਏ, ਕੇਜਰੀਵਾਲ ਸਾਹਿਬ ਇੰਸ਼ੋਰ ਕਰਨਾ ਚਾਹੁੰਦੇ ਨੇ ਕਿ ਲੁਧਿਆਣਾ ਵੈਸਟ ਦੀ ਜਿਹੜੀ ਬਾਈ ਇਲੈਕਸ਼ਨ ਹੈ, ਉਹ ਉਹਨਾਂ ਦੇ ਰਾਜ ਸਭਾ ਦੇ ਐਮਪੀ ਸਨੀ ਅਰੋੜਾ ਸਾਹਿਬ ਜਿੱਤਣ। ਸਨੀ ਅਰੋੜਾ ਸਾਹਿਬ ਨੂੰ ਸ਼ਾਇਦ ਜਿਤਾਉਣ ਚ ਓਨੇ ਕੀਨ ਨਾ ਹੋਣ। ਉਹਨਾਂ ਦਾ ਜ਼ਿਆਦਾ ਮਕਸਦ ਇਹ ਹੈ ਕਿ ਜਿੱਤੇਗਾ ਤੇ ਰਾਜ ਸਭਾ ਖਾਲੀ ਹੋਏਗੀ ਤੇ ਮੈਂ ਦਿੱਲੀ ਪੰਜਾਬ ਦੇ ਰਸਤੇ ਤੋਂ ਪਹੁੰਚ। ਸੋ ਇਹ ਦੋ ਚੀਜ਼ਾਂ ਵਾਸਤੇ ਅਸੀਂ ਬਕਾਇਦਾ ਤੌਰ ਗਵਰਨਰ ਸਾਹਿਬ ਦੇ ਐਡਰੈਸ ਦਾ ਬਾਈਕਾਟ ਵੀ ਕੀਤਾ।
ਤਾਂ ਤੁਸੀਂ ਸਾਫ਼ ਸੁਣਿਆ, ਪ੍ਰਤਾਪ ਸਿੰਘ ਬਾਜਵਾ ਕਹਿੰਦੇ ਆ ਕਿ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਇਹ ਧਰਨੇ ਲਵਾਉਣ ਦੇ ਵਿੱਚ ਭਗਵੰਤ ਮਾਨ ਦਾ ਰੋਲ ਸੀ। ਇਹ ਗੱਲ ਹੁਣ ਤੋਂ ਨਹੀਂ, ਕਈ ਸਮੇਂ ਤੋਂ ਚੱਲ ਰਹੀ ਹੈ। ਵੱਖ-ਵੱਖ ਰਾਇਵਾਂ ਨੇ। ਮੈਂ ਨਹੀਂ ਕਹਿੰਦਾ ਕਿ ਕਿਸਾਨ ਆਗੂ ਕਿਸੇ ਦੇ ਕਹਿਣ ਦੇ ਉੱਤੇ ਉੱਥੇ ਜਾ ਕੇ ਬੈਠ ਗਏ ਹੋਣਗੇ, ਪਰ ਜਿਸ ਹਿਸਾਬ ਦੇ ਨਾਲ ਇਹ ਅੰਦੋਲਨ ਸ਼ੁਰੂ ਕੀਤਾ ਗਿਆ, ਬਾਕੀ ਜਥੇਬੰਦੀਆਂ ਦੇ ਨਾਲ ਬਿਨਾਂ ਰਾਏ ਮਸ਼ਵਰੇ ਤੋਂ ਬਾਅਦ, ਬਿਨਾਂ ਬਾਅਦ ਚ ਉਹਨਾਂ ਤੇ ਦਬਾਅ ਪਾਇਆ ਜਾਂਦਾ ਰਿਹਾ ਕਿ ਤੁਸੀਂ ਵੀ ਆਓ, ਹੁਣ ਅਸੀਂ ਫਸ ਗਏ ਵਾਲੀ ਸਥਿਤੀ 'ਚ 41 ਚਿੱਠੀਆਂ ਲਿਖੀਆਂ ਜਾਂਦੀਆਂ ਰਹੀਆਂ। ਉਸ ਤੋਂ ਪਹਿਲਾਂ ਤਾਲਮੇਲ ਕਰਨ ਦੀ ਥਾਂ ਤੇ ਬੜ੍ਹਕਾਂ ਮਾਰੀਆਂ ਜਾਂਦੀਆਂ ਰਹੀਆਂ ਕਿ ਅਸੀਂ ਨਹੀਂ ਕਰਨਾ ਇਹਨਾਂ ਨਾਲ ਤਾਲਮੇਲ, ਕੋਈ ਇਦਾਂ ਦੀ ਗੱਲ ਨਹੀਂ, ਅਸੀਂ ਇਕੱਲੇ ਦਿੱਲੀ ਨੂੰ ਚਲੇ ਜਾਵਾਂਗੇ। ਖੈਰ, ਨੁਕਸਾਨ ਕਾਫੀ ਹੋਇਆ, ਇੱਕ ਜਾਨ ਗਈ ਹੈ। ਉਹ ਵੈਸੇ ਉਸ ਧਰਨੇ ਦੇ ਦੌਰਾਨ ਕਈ ਕਿਸਾਨ ਜਿਹੜੇ ਨੇ ਸ਼ਹੀਦ ਹੋ ਗਏ ਨੇ। ਪੰਜਾਬ ਦਾ ਨੁਕਸਾਨ ਤਾਂ ਅਲੱਗਾ ਗੱਲ ਹੈ, ਊਂ ਵੀ ਕਿਹੜਾ ਨੁਕਸਾਨ ਪੰਜਾਬ ਦਾ ਘੱਟ ਹੋਇਆ ਹੈ, ਤੇ ਜਿਹੜੇ ਲੋਕ ਅੱਜ ਨੁਕਸਾਨ ਦਾ ਰੌਲਾ ਪਾ ਰਹੇ ਆ, ਉਹ ਉਦੋਂ ਕਿੱਥੇ ਗਏ ਸੀ? ਇਹ ਸਵਾਲ ਜਿਹੜੇ ਨੇ ਉਹ ਨੇ। ਪਰ ਇਹ ਵੱਡੇ ਤੇ ਗੰਭੀਰ ਇਲਜ਼ਾਮ ਨੇ। ਭਗਵੰਤ ਮਾਨ ਨੂੰ ਤਾਂ ਜਵਾਬ ਦੇਣਾ ਹੀ ਪੈਣਾ, ਨਾਲ ਉਹ ਕਿਸਾਨ ਆਗੂਆਂ ਨੂੰ ਵੀ ਜਵਾਬ ਦੇਣਾ ਚਾਹੀਦਾ ਕਿ ਭਗਵੰਤ ਮਾਨ ਦਾ ਕੀ ਰੋਲ ਸੀ। ਕੀ ਉਦੋਂ ਤੁਹਾਨੂੰ ਹੱਲਾਸ਼ੇਰੀ ਦਿੱਤੀ ਸੀ, ਤੁਹਾਡੀ ਪਿੱਠ ਥਾਪੜੀ ਸੀ ਕਿ ਮੈਂ ਤੁਹਾਡੇ ਨਾਲ ਆ, ਤੁਸੀਂ ਜਾਓ, ਕੋਈ ਚੱਕਰ ਨਹੀਂ? ਕੀ ਇਦਾਂ ਹੋਇਆ ਸੀ? ਜੇ ਇਦਾਂ ਨਹੀਂ ਹੋਇਆ ਸੀ ਤਾਂ ਇਹ ਵੀ ਗੱਲ ਕਲੀਅਰ ਕਰਨੀ ਚਾਹੀਦੀ ਹੈ। ਪ੍ਰਤਾਪ ਸਿੰਘ ਬਾਜਵਾ ਨੇ ਜੋ ਇਲਜ਼ਾਮ ਲਾਏ ਨੇ ਕਿ ਭਗਵੰਤ ਮਾਨ ਨੇ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਇਹ ਧਰਨੇ ਲਵਾਏ ਸੀ। ਆਖਿਰਕਾਰ ਇਹ ਗੱਲ ਬਾਜਵਾ ਹੋਰਾਂ ਦੀ ਸਹੀ ਹੈ ਕਿ ਇਹ ਪੰਜਾਬ ਦੇ ਕਿਰਦਾਰ ਦੇ ਖਿਲਾਫ ਹੈ ਕਿ ਤੁਸੀਂ ਕਿਸੇ ਨੂੰ ਘਰ ਸੱਦੋ ਤੇ ਉਸ ਤੋਂ ਬਾਅਦ ਤੁਸੀਂ ਉਸ ਨੂੰ ਗ੍ਰਿਫਤਾਰ ਕਰ ਲਓ। ਮੈਂ ਸ਼੍ਰੀਲੰਕਾ ਦੀ ਜਿਹੜੀ ਤਾਮਿਲ ਲਿਬਰੇਸ਼ਨ ਮੂਵਮੈਂਟ ਨੂੰ ਪੜ੍ਹਦੇ ਹਾਂ, ਸਟੱਡੀ ਕਰਦੇ ਹਾਂ, ਹੋਰ ਕਈ ਮੂਵਮੈਂਟਾਂ ਪੰਜਾਬ ਦੀ ਉਸ ਸਮੇਂ ਦੀ ਖਾਲਿਸਤਾਨ ਦੀ ਮੂਵਮੈਂਟ ਹੈ ਜਾਂ ਨੈਗੋਸ਼ੀਏਟ ਜਿਹੜੀ ਮੂਵਮੈਂਟ ਚੱਲੀ, ਉਹ ਦੁਨੀਆ ਭਰ ਦੇ ਵਿੱਚ ਕਿਤੇ ਵੀ ਹੋਈਆਂ, ਫਲਸਤੀਨ, ਇਜ਼ਰਾਈਲ ਦੀ ਮੂਵਮੈਂਟ, ਕਿਤੇ ਵੀ ਜਦੋਂ ਵੀ ਕਿਸੇ ਨੂੰ ਗੱਲਬਾਤ ਦੇ ਲਈ, ਈਵਨ ਕਿ ਜਦੋਂ ਗੋਲੀਆਂ ਚੱਲਦੀਆਂ 'ਚ ਵੀ ਗੱਲਬਾਤ ਦੇ ਲਈ ਸੱਦਿਆ ਜਾਂਦਾ ਤਾਂ ਕਿਸੇ ਦੇ ਨਾਲ ਇਦਾਂ ਨਹੀਂ ਕੀਤਾ ਜਾਂਦਾ ਕਿ ਉਹਨੂੰ ਉੱਥੇ ਮਾਰ ਦਿੱਤਾ ਜਾਵੇ, ਗ੍ਰਿਫਤਾਰ ਕਰ ਲਿਆ ਜਾਵੇ। ਉਹਨੂੰ ਉਸ ਇਲਾਕੇ ਤੱਕ ਛੱਡ ਕੇ ਆਇਆ ਜਾਂਦਾ ਜਿੱਥੇ ਤੱਕ ਉਹਦਾ ਇਲਾਕਾ ਹੋਵੇ। ਪਰ ਇੱਥੇ ਉਲਟ ਹੋਇਆ। ਮੈਨੂੰ ਲੱਗਦਾ ਕਿ ਰਾਜਨੀਤੀ ਕਾਫੀ ਨੀਵੇਂ ਪੱਧਰ ਤੇ ਜਾ ਚੁੱਕੀ ਹੈ ਇਸ ਮਾਮਲੇ ਉੱਤੇ। ਜਿਹੜੇ ਅੱਜ ਪੰਜਾਬ ਦੀ ਵਿਧਾਨ ਸਭਾ 'ਚ ਬਹੁਤੇ ਲੋਕ ਨੇ, ਬਹੁਤੇ, ਮੈਂ ਇਹ ਗੱਲ ਕਹਿ ਸਕਦਾ ਕਿ 95-96% ਲੋਕ ਨੇ ਜਿਨ੍ਹਾਂ ਨੇ ਨਾ ਸਿਆਸਤ ਪੜ੍ਹੀ, ਨਾ ਸਿਆਸਤ ਸੁਣੀ, ਨਾ ਸਿਆਸਤ ਥੜਿਆਂ ਤੇ ਬੈਠ ਕੇ ਕੀਤੀ। ਮੌਕਾ ਲੱਗਿਆ ਸੀ, ਕੋਈ ਕਿਸੇ ਦਾ ਪੀਏ ਸੀ, ਕੋਈ ਕਿਸੇ ਦਾ ਚਪੜਾਸੀ ਸੀ, ਕੋਈ ਕਿਵੇਂ ਸੀ, ਕਿਸੇ ਨੂੰ ਵੀ ਜਿਵੇਂ ਮੌਕਾ ਲੱਗਿਆ ਉਹ ਆ ਗਏ।
ਜ਼ਰੂਰੀ ਨਹੀਂ ਹੁੰਦਾ ਕਿ ਜਿਹੜੇ ਲੋਕ ਘਰਾਂ ਚੋਂ ਉੱਠ ਕੇ ਆਉਂਦੇ ਨੇ, ਆਮ ਘਰਾਂ ਚੋਂ ਉੱਠ ਕੇ ਆਉਂਦੇ ਨੇ, ਉਹ ਸਹੀ ਕਿਰਦਾਰ ਦੇ ਹੋਣ। ਉਹ ਵੀ ਆਮ ਘਰਾਂ ਦੇ ਵਿੱਚ ਵੀ ਤਾਂ ਲੋਕ ਤਰ੍ਹਾਂ ਤਰ੍ਹਾਂ ਦੇ ਨੇ, ਸਾਡੇ ਵਰਗੇ ਲੋਕ ਨੇ। ਗੱਲ ਹੈ ਕਿ ਪੋਲੀਟੀਕਲ ਸਕੂਲਿੰਗ ਦੀ ਹੈ। ਕਿਸੇ ਖਾਸ ਵਿਚਾਰਧਾਰਾ, ਕਿਸੇ ਪਾਰਟੀ ਦੇ ਨਾਲ ਲੱਗ ਕੇ ਜਦੋਂ ਪੋਲੀਟੀਕਲ ਸਕੂਲਿੰਗ ਹੁੰਦੀ ਆ, ਉਦੋਂ ਚੀਜ਼ਾਂ ਵੱਖਰੀਆਂ ਹੁੰਦੀਆਂ ਨੇ। ਤੁਸੀਂ ਅਕਾਲੀ ਦਲ ਵੀ ਦੇਖ ਲਓ, ਜਦੋਂ ਅਕਾਲੀ ਦਲ ਗੁਰਦੁਆਰਿਆਂ ਦੀਆਂ ਸਰਾਵਾਂ ਚੋਂ ਚੱਲਦਾ ਸੀ, ਜਦੋਂ ਅਕਾਲੀ ਦਲ ਦੀਆਂ ਮੀਟਿੰਗਾਂ ਕਹਿ ਲਈਏ ਕਿ ਪਿੰਡਾਂ ਦੇ ਥੜਿਆਂ ਤੇ ਚੱਲ ਕੇ ਅਕਾਲੀ ਦਲ ਚੱਲਦਾ ਸੀ, ਤਾਂ ਅਕਾਲੀ ਦਲ ਵੱਖਰਾ ਸੀ। ਅਕਾਲੀ ਦਲ ਦੇ ਲੋਕਾਂ ਦੀ, ਅਕਾਲੀ ਦਲ ਦੇ ਲੀਡਰਾਂ ਦੀ, ਜਥੇਦਾਰਾਂ ਦੀ ਇੱਜ਼ਤ ਸੀ, ਲੋਕ ਉਹਨਾਂ ਦਾ ਕਹਿਣਾ ਮੰਨਦੇ ਸੀ, ਲੋਕ ਉਹਨਾਂ ਦੇ ਪਿੱਛੇ ਤੁਰਦੇ ਸੀ। ਪਰ ਜਦੋਂ ਅਕਾਲੀ ਦਲ ਹੋਟਲਾਂ 'ਚੋਂ ਚੱਲਣ ਲੱਗ ਪਿਆ, ਇੱਕ ਵਿਸ਼ੇਸ਼ ਘਰ ਤੋਂ ਚੱਲਣ ਲੱਗ ਪਿਆ, ਤਾਂ ਤੁਹਾਡੇ ਸਾਹਮਣੇ ਉਹਦਾ ਹਾਲ ਹੈ। ਗੱਲ ਇਹ ਹੈ ਕਿ ਸਕੂਲਿੰਗ ਪੋਲੀਟੀਕਲ ਕਿਸ ਤਰ੍ਹਾਂ ਦੀ ਹੁੰਦੀ ਹੈ, ਰਾਜਨੀਤੀ ਤੌਰ ਦੇ ਉੱਤੇ ਤੁਸੀਂ ਕੀ ਸਿੱਖਦੇ ਹੋ, ਕੀ ਸੰਘਰਸ਼ ਕਰਦੇ ਹੋ, ਉਹ ਇੱਕ ਮਹੱਤਵਪੂਰਨ ਜਿਹੜਾ ਰੋਲ ਅਦਾ ਕਰਦਾ ਹੈ। ਬਾਕੀ ਜਿਨ੍ਹਾਂ ਦੇ ਧੱਕੇ ਭਗਵੰਤ ਮਾਨ ਚੜ੍ਹੇ ਹੋਏ ਆ, ਉਹਨਾਂ ਦਾ ਕੋਈ ਸਰੋਕਾਰ ਨਹੀਂ। ਉਹਨਾਂ ਦਾ ਸਰੋਕਾਰ ਇੱਕੋ ਇੱਕ ਹੈ ਕਿ ਉਹ ਲਾਲ ਕੁਰਸੀ, ਲਾਲ ਗੱਦਿਆਂ ਵਾਲੀ ਕੁਰਸੀ ਤੇ ਦਿੱਲੀ ਜਾ ਕੇ ਕਿਵੇਂ ਬੈਠਣ।